ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗਾ ਆਪਣੇ ਰਸੋਈ ਦੇ ਵਿੱਚ ਯੂਨੀਕ ਬ੍ਰੈਡ ਦੇ ਸਨੈਕਸ ਬਣਨਗੇ। ਯੂਨੀਕ ਬ੍ਰੈਡ ਸਨੈਕਸ ਬਣਾਵਾਂਗੇ ਆਪਾਂ, ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਬਣਨਗੇ ਤੇ ਬੱਚੇ ਬੜੇ ਖੁਸ਼ ਹੁੰਦੇ ਇਹਨਾਂ ਨੂੰ ਖਾ ਕੇ। ਤੇ ਇਹਨਾਂ ਨੂੰ ਛੁੱਟੀਆਂ ਸੀ, ਮੈਂ ਕਿਹਾ ਚਲੋ ਬਣਾਉਣੇ ਆਪਾਂ ਅੱਜ। ਉਹਨਾਂ ਵਾਸਤੇ ਆਪਾਂ ਜੀ ਥੋੜ੍ਹੀ ਜਿਹੀ ਤਾਂ ਹਰੀ ਮਿਰਚ ਲਈ ਆ, ਕਿਉਂਕਿ ਬੱਚਿਆਂ ਵਾਸਤੇ ਬਣਾ ਰਹੇ ਹਾਂ। ਇੱਧਰ ਆਪਾਂ ਸ਼ਿਮਲਾ ਮਿਰਚ ਲਈ ਹੈ, ਆਹ ਪਿਆਜ਼ ਲਏ ਆ, ਇੱਕ ਪਿਆਜ਼ ਹੈ ਛੋਟਾ ਜਿਹਾ, ਆਪਾਂ ਚੌਪਰ ਦੇ ਵਿੱਚ ਪਾ ਕੇ ਚੌਪ ਕਰ ਲਿਆ। ਤੇ ਆਪਾਂ ਇਹਦੇ ਵਿੱਚ ਸਬਜ਼ੀਆਂ ਹੋਰ ਵੀ ਐਡ ਕਰ ਸਕਦੇ ਹਾਂ, ਜਿਵੇਂ ਆਪਣੇ ਗਾਜਰ ਹੁੰਦੀ ਹੈ ਜਾਂ ਕੋਈ ਟਮਾਟਰ ਵਗੈਰਾ, ਕੋਈ ਵੀ ਸਬਜ਼ੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਮੇਰੇ ਕੋਲ ਇੰਨਾ ਕੁ ਸੀਗਾ ਤੇ ਮੈਂ ਉਹੀ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ, ਸਨੈਕਸ ਕੱਟ ਲੈਂਦੇ ਆਪਾਂ ਬ੍ਰੈਡ ਦੇ। ਇਸ ਤਰ੍ਹਾਂ ਕਰਕੇ ਨਾ ਕੋਈ ਗਲਾਸ ਲੈ ਲਓ, ਉਹਦੇ ਨਾਲ ਇਸ ਤਰ੍ਹਾਂ ਕਰਕੇ ਗਲਾਈ 'ਚ ਕੱਟ ਲਓ। ਆ ਮੈਂ ਪਹਿਲਾਂ ਵੀ ਕੱਟੀ ਬੈਠੀ ਹਾਂ, ਦੇਖ ਲਓ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੇ ਜਿਹੜੇ ਆ ਨਾ ਆਪਣੇ ਬੇਕਾਰ ਨਾ ਸਿੱਟਿਓ, ਇਹਦੀ ਆਪਣਾ ਰੈਸਿਪੀ ਆਪਣੇ ਵਧੀਆ ਚੀਜ਼ ਬੱਚਿਆਂ ਵਾਸਤੇ ਵੀ ਬਣ ਜਾਂਦੀ ਹੈ। ਤੇ ਆਪਾਂ ਇਹਦੇ ਨਾ ਬ੍ਰੈਡ ਕਰਮ ਵੀ ਬਣਾ ਸਕਦੇ ਹਾਂ। ਬ੍ਰੈਡ ਕਰਮ ਬਣਾ ਕੇ ਨਾ ਸਟੋਰ ਕਰਕੇ ਰੱਖ ਲਓ, ਜਦੋਂ ਵੀ ਕੋਈ ਚੀਜ਼ ਬਣਾਉਣੀ ਹੈ ਤੇ ਉਦੋਂ ਆਪਾਂ ਨੂੰ ਚਾਹੀਦੇ ਹੁੰਦੇ ਆ। ਇਸ ਤਰ੍ਹਾਂ ਕਰਕੇ ਆਪਾਂ ਕੱਟ ਲਾਂਗੇ। ਹਾਂਜੀ, ਆਹ ਆਪਾਂ ਬ੍ਰੈਡ ਕੱਟ ਲਏ ਆਪਾਂ ਗਲਾਸ ਨਾਲ ਤੇ ਇਹ ਆਪਾਂ ਰੱਖ ਦਿੰਦੇ ਸਾਈਡ ਤੇ। ਹੁਣ ਆਪਾਂ ਸਟਫਿੰਗ ਦੀ ਤਿਆਰੀ ਕਰਦੇ ਹਾਂ। ਇੱਧਰ ਆਪਾਂ ਨਾ ਇੱਕ ਚਮਚ ਪਾਇਆ ਤੇਲ ਦਾ। ਆਪਾਂ ਤੇਲ ਕੋਈ ਵੀ ਜਿਹੜਾ ਰਸੋਈ ਦੇ ਵਿੱਚ ਵਰਤਦੇ ਹਾਂ ਉਹ ਵਰਤ ਸਕਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਹਾਂਜੀ, ਜੀਰਾ ਤੜਕ ਗਿਆ। ਹੁਣ ਵਿੱਚ ਪਾ ਦਿਆਂਗੇ ਆਪਾਂ ਹਰੀ ਮਿਰਚ, ਇਹ ਵੀ ਥੋੜ੍ਹੀ ਜਿਹੀ ਪਾਵਾਂਗੇ ਆਪਾਂ। ਹੁਣ ਜੀ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਪਿਆਜ਼ ਦੋਨੇ ਆਪਾਂ ਹੁਣ ਪੂਰੇ ਸੌਫਟ ਹੋਣ ਤੱਕ ਪਕਾਵਾਂਗੇ ਇਹਨਾਂ ਨੂੰ। ਪਿਆਜ਼ ਤੇ ਸ਼ਿਮਲਾ ਮਿਰਚ ਆਪਣੀ ਸੌਫਟ ਹੋ ਗਈ ਹੈ। ਹੁਣ ਆਪਾਂ ਇਹ 'ਚ ਮਸਾਲੇ ਪਾ ਦਿੰਦੇ ਥੋੜ੍ਹੇ ਜਿਹੇ। ਨਮਕ ਹੈ, ਮਿਰਚ ਹੈ, ਮਿਰਚ ਆਪਣੀ ਕਸ਼ਮੀਰੀ ਹੈ। ਇੱਧਰ ਜੀ ਗਰਮ ਮਸਾਲਾ ਇਹ ਪਾ ਦਿੰਦੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਆਹ ਉਬਾਲ ਕੇ ਆਪਾਂ ਨਾ ਬੋਇਲ ਕੀਤੇ ਆਲੂ ਹੈ, 3-4 ਸੀਗੇ, ਇਹ ਆਪਾਂ ਨਾ ਕੱਦੂਕਸ ਕਰ ਲਏ। ਹੁਣ ਇਹਨਾਂ ਨੂੰ ਆਪਾਂ ਵਿੱਚ ਮਿਕਸ ਕਰ ਦਾਂਗੇ ਮਸਾਲੇ ਦੇ। ਇਸ ਤਰ੍ਹਾਂ ਕਰਕੇ ਆਲੂ ਜੀ ਆਪਣੇ ਮਸਾਲੇ 'ਚ ਮਿਕਸ ਹੋ ਗਏ ਆ ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ। ਇਹ ਠੰਡਾ ਹੋ ਜਾਊਗਾ ਤੇ ਆਪਾਂ ਹੁਣ ਦੂਸਰਾ ਕੰਮ ਕਰਦੇ ਹਾਂ, ਅਗਲਾ ਕੰਮ। ਇਹਨੂੰ ਠੰਡਾ ਹੋਣ ਵਾਸਤੇ ਰੱਖ ਦਿੰਦੇ।
ਹਾਂਜੀ, ਆਪਾਂ ਇੱਥੇ ਨਾ 3-4 ਚਮਚੇ ਮੈਦੇ ਦੇ ਲਏ ਆ ਤੇ ਹੁਣ ਆਪਾਂ ਇਹਦਾ ਘੋਲ ਤਿਆਰ ਕਰਾਂਗੇ ਤੇ ਇਹਦੇ ਵਿੱਚ ਆਪਾਂ ਸਨੈਕਾਂ ਨੂੰ ਕੋਟ ਕਰਕੇ ਤੇ ਫੇਰ ਆਪਾਂ ਬਣਾਵਾਂਗੇ। ਇਹਦੇ ਵਿੱਚ ਪਾਵਾਂਗੇ ਨਮਕ, ਚਿੱਲੀ ਫਲੈਕਸ ਤੇ ਇੱਧਰ ਔਰਗੈਨੋ, ਇਹ ਪਾ ਦਿਆਂਗੇ ਇਹਦੇ ਵਿੱਚ। ਇਹਨੂੰ ਆਪਾਂ ਹੁਣ ਮਿਕਸ ਕਰ ਦਿੰਨੇ ਆ ਤੇ ਹੁਣ ਪਾਣੀ ਪਾ ਕੇ ਨਾ ਆਪਾਂ ਇਹਦਾ ਘੋਲ ਤਿਆਰ ਕਰ ਲੈਂਦੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਕਰਾਂਗੇ। ਲਓ ਜੀ, ਘੋਲ ਆਪਣਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਦੇ ਹਾਂ ਤੇ ਹੁਣ ਆਪਾਂ ਸਨੈਕਸ ਤਿਆਰ ਕਰਦੇ ਹਾਂ। ਹੁਣ ਜੀ ਆਪਾਂ ਆਪਣੇ ਸਨੈਕਸ ਤਿਆਰ ਕਰਦੇ ਹਾਂ। ਆਪਾਂ ਛੋਟੇ ਛੋਟੇ ਰੋਲ ਬਣਾ ਲਏ ਆ ਸਟਫਿੰਗ ਦੇ ਤੇ ਇਸ ਤਰ੍ਹਾਂ ਕਰਕੇ ਇਹਦੇ ਉੱਤੇ ਲਾ ਦਿਆਂਗੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਲਾ ਕੇ ਨਾ ਤੇ ਦੂਸਰਾ ਉੱਤੇ ਐਵੇਂ ਲਾ ਦਿਆਂਗੇ ਆਪਾਂ, ਐਵੇਂ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਐਂ ਰੱਖ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਹੁਣ ਆਪਾਂ ਦੂਸਰਾ ਵੀ ਬਣਾ ਲਾਂਗੇ। ਬ੍ਰੈਡ ਵੱਡੇ ਹੋਣ ਤਾਂ ਆਪਣੇ ਸਟਫਿੰਗ ਜ਼ਿਆਦਾ ਵੀ ਪੈ ਜੂਗੀ ਤੇ ਮੇਰੇ ਕੋਲ ਬ੍ਰੈਡ ਆ ਛੋਟੇ ਤੇ ਆਪਾਂ ਨੂੰ ਸਟਫਿੰਗ ਹਿਸਾਬ ਦੀ ਪਊਗੀ ਇਹਦੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਐਂ ਕਰ ਸਕਦੇ ਹਾਂ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਸਾਰੇ ਇਸ ਤਰ੍ਹਾਂ ਭਰ ਲਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਆ ਜਿਹੜਾ ਆਪਣਾ ਮੈਦੇ ਦਾ ਘੋਲ ਘੋਲਿਆ ਨਾ, ਆਪਾਂ ਇਹਦੇ ਵਿੱਚ ਇਹਨਾਂ ਨੂੰ ਕੋਟ ਕਰਾਂਗੇ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਐ ਥੋੜ੍ਹਾ ਜਿਹਾ ਨਿਚੋੜ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਆਹ
ਬ੍ਰੈਡ ਕ੍ਰਮ।
ਹਾਂ, ਬ੍ਰੈਡ ਕ੍ਰਮ ਮੈਂ ਭੁੱਲ ਗਈ ਸੀ, ਯਾਦ ਹੀ ਨਹੀਂ ਆਉਂਦਾ। ਆਹ ਬ੍ਰੈਡ ਕ੍ਰਮ ਆ। ਫਿਰ ਆਪਾਂ ਬ੍ਰੈਡ ਕ੍ਰਮ ਦੇ ਵਿੱਚ ਨਾ ਇਹਨਾਂ ਨੂੰ ਲਪੇਟ ਲਾਂਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਰੱਖ ਦਿੰਦੇ ਹਾਂ। ਆਪਾਂ ਇਹਨੂੰ ਬ੍ਰੈਡ ਕ੍ਰਮ ਲਾ ਕੇ ਅੱਧਾ ਘੰਟਾ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ, ਉਸ ਤੋਂ ਬਾਅਦ 'ਚ ਆਪਾਂ ਫਰਾਈ ਕਰ ਸਕਦੇ ਹਾਂ। ਤੇ ਸਾਡੇ ਤਾਂ ਬੱਚੇ ਕੱਚਾ ਹੀ ਖਾ ਜਾਣਗੇ, ਫਰਿੱਜ 'ਚ ਨਹੀਂ ਰੱਖਣ ਦਿੰਦੇਗੇ, ਅਸੀਂ ਤਾਂ ਨਾਲ ਦੀ ਨਾਲ ਹੀ ਤਲਾਂਗੇ। ਹਾਂਜੀ, ਆਹ ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਬਣਾ ਲਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਾਂ ਫਰਿੱਜ 'ਚ ਅੱਧਾ ਘੰਟਾ ਰੱਖ ਦਈਏ ਨਾ, ਤਾਂ ਬਹੁਤ ਹੀ ਵਧੀਆ ਕ੍ਰਿਸਪੀ ਬਣਦੇ ਆ, ਪਰ ਸਾਡੇ ਬੱਚੇ ਕਾਹਲ ਕਰਦੇ ਆ। ਆਪਾਂ ਇਹਦੇ ਵਿੱਚ ਇੱਕ ਵਾਰੀ ਇੱਕੋ ਹੀ ਪਾਵਾਂਗੇ, ਦੂਸਰਾ ਬਾਅਦ 'ਚ ਪਾਵਾਂਗੇ। ਆਪਾਂ ਇਹਨੂੰ ਹਾਈ 'ਤੇ ਜਾਂ ਮੀਡੀਅਮ 'ਤੇ ਹੀ ਬਣਾਵਾਂਗੇ। ਆ ਦੂਸਰਾ ਵੀ ਪਾ ਦਿਆਂਗੇ ਆਪਾਂ ਵਿੱਚ। ਹੁਣ ਆਪਾਂ ਇਹਨੂੰ ਮੀਡੀਅਮ ਕਰ ਦਿਆਂਗੇ।
ਲੈ ਲਓ ਜੀ, ਆਪਣੇ ਯੂਨੀਕ ਸਨੈਕਸ ਬਣ ਕੇ ਹੋ ਗਏ ਜੀ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਪੇਪਰ ਦੇ ਉੱਤੇ ਤੇ ਗੈਸ ਕਰ ਦਿੰਦੇ ਹਾਂ ਬੰਦ। ਜਿਹੜਾ ਐਕਸਟਰਾ ਤੇਲ ਹੈ ਨਾ, ਇਹ ਸੋਖ ਲੂਗਾ ਪੇਪਰ। ਤੇ ਹੁਣ ਤੁਹਾਨੂੰ ਸਰਵ ਕਰਕੇ ਵਿਖਾਉਂਦੇ ਹਾਂ। ਹਾਂਜੀ, ਆਪਾਂ ਉੱਤੇ ਮਿਓਨੀਜ਼ ਲਾਤੀ। ਇਹ ਸੌਸ ਨਾਲ ਖਾਓ, ਆਪਣੇ ਖੱਟੀ ਮਿੱਠੀ ਨਾਲ, ਚਾਹੇ ਟਮਾਟਰ ਆਪਣੇ ਟਮਾਟੋ ਕੈਚਅਪ ਨਾਲ ਖਾਓ। ਤੇ ਆਪਣੀ ਯੂਨੀਕ ਸਨੈਕਸ ਬਣ ਕੇ ਹੋ ਗਏ ਜੀ ਤਿਆਰ। ਉੱਤੇ ਜੀ ਲਾ ਦਿਆਂਗੇ ਆਪਾਂ ਕੜੀ ਪੱਤੇ। ਦੇਖੋ, ਆਪਣੀ ਡੈਕੋਰੇਟ ਨਾਲ ਬਹੁਤ ਸੋਹਣੇ ਲੱਗਦੇ ਆ ਨਾ, ਤੇ ਵੇਖਣ 'ਚ ਵੀ ਸੋਹਣੇ ਲੱਗਦੇ, ਖਾਣ 'ਚ ਵੀ ਬਹੁਤ ਵਧੀਆ ਹੈਗੇ ਆ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਜੀ ਕੱਟ ਕੇ। ਹਾਂਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ। ਦੇਖੋ, ਉੱਤੋਂ ਕ੍ਰਿਸਪੀ ਹੈ, ਵਿੱਚੋਂ ਸੌਫਟ ਹੈ, ਬਹੁਤ ਹੀ ਵਧੀਆ ਬਣੇ ਆ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਗਰਮ ਵਾਲੇ ਮੇਰੀ ਪੋਤੀ ਖਾ ਨਹੀਂ ਸਕਦੀ, ਸਾਹਮਣੇ ਨਹੀਂ ਆ ਸਕਦੀ, ਅੱਜ ਇਹ ਠੰਡੇ ਕਰਕੇ ਖਾਊਗੀ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖਦਾ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।